ਹਾਂ ਹਾਂ, ਤੁਹਾਡੇ ਤਿੰਨਾਂ ਵਾਸਤੇ ਬਥੇਰੀ ਜਗ੍ਹਾ। ਆਓ ਆਓ, ਲੰਘ ਆਓ।
ਉਹ ਤੂੰ ਸਿੱਖਾਂ ਬਾਰੇ ਸੁਣਿਆ?
ਤੂੰ ਸਿੱਖਾਂ ਦੀ ਗੱਲ ਛੱਡ, ਪਹਿਲੇ ਇਹ ਸੁਣ। ਮੈਂ ਸੁਣਿਆ ਗੋਦਾਵਰੀ ਕੰਢੇ ਬੈਠਾ ਬਹਾਦਰ ਸ਼ਾਹ ਸੈਨਾ ਸਮੇਤ ਦਿੱਲੀ ਨੂੰ ਮੁੜ ਗਿਆ।
ਦੱਖਣ ਵਿੱਚ ਫੈਲੀ ਬਗਾਵਤ ਲੱਗਦਾ ਹੁਣ ਸ਼ਾਂਤ ਹੋ ਗਈ। ਤੂੰ ਸਿੱਖਾਂ ਬਾਰੇ ਕੀ ਕਹਿ ਰਿਹਾ ਸੀ?
ਓਏ, ਹੁਣ ਤੇ ਲੱਗਦਾ ਨਾਂਦੇੜ ਬੈਠੇ ਸਿੰਘ ਵੀ ਪੰਜਾਬ ਨੂੰ ਪਰਤ ਜਾਣਗੇ।
ਕਿਉਂ?
ਮਾੜੀ ਖਬਰ ਹੈ, ਉਹਨਾਂ ਦੇ ਦਸਮ ਗੁਰੂ ਗੋਬਿੰਦ ਸਿੰਘ ਇਸ ਦੁਨੀਆ ਤੋਂ ਚਲੇ ਗਏ ਨੇ।
ਕੀ ਹੋਇਆ ਸੀ? ਬਿਮਾਰ ਸਨ?
ਨਹੀਂ, ਸੁਣਿਆ ਛਾਤੀ ਤੇ ਕੋਈ ਜ਼ਖਮ ਸੀ ਜਿਹਦਾ ਜ਼ਹਿਰ ਸਾਰੇ ਸਰੀਰ ਵਿੱਚ ਫੈਲ ਗਿਆ ਸੀ।
ਜੇਕਰ ਅਸੀਂ ਨਾ ਆ ਸਕੇ?
ਤੁਸੀਂ ਹੀ ਤਾਂ ਸੋਝੀ ਪਾਈ ਹੈ। ਹੁੰਦਾ ਉਹੀ ਹੈ ਜੋ ਅਕਾਲ ਪੁਰਖ ਚਾਹੁੰਦਾ ਹੈ। ਉਸ ਦੀ ਮਰਜ਼ੀ ਨੂੰ ਤੁਹਾਡਾ ਹੁਕਮ ਸਮਝ ਲਵਾਂਗਾ।